Aaj da Purusharth ਪਰਮ ਸ਼ਾਂਤੀ। ਜੋ ਆਤਮਾ ਜਿੰਨੀ ਵੀ ਪੋਜ਼ੀਟਿਵ ਸੰਕਲਪਾਂ ਨਾਲ ਭਰਪੂਰ ਹੁੰਦੀ ਹੈ, ਉਨੀ ਹੀ ਸ਼ਾਂਤ, ਸੀਤਲ, ਖੁਸ਼ ਅਤੇ ਸੰਤੁਸ਼ਟ ਹੁੰਦੀ ਹੈ, ਅਰਥਾਤ ਬਾਪ ਸਮਾਨ ਬਣ ਜਾਂਦੀ ਹੈ। ਇਸ ਲਈ ਚਾਹੇ ਕੋਈ ਵੀ ਵੱਡੀ ਤੋਂ ਵੱਡੀ ਪਰਿਸਥਿਤੀ ਆ ਜਾਵੇ, ਉਸ ਨੂੰ ਸੰਕਲਪਾਂ ਰਾਹੀਂ ਛੋਟਾ ਕਰੋ, ਹਲਕਾ ਕਰੋ, ਕਿਉਂਕਿ ਪਰਿਸਥਿਤੀ ਦਾ ਵਧੇਰੇ ਮੰਥਨ ਕਰਨ ਨਾਲ ਕੋਈ ਹੱਲ ਨਹੀਂ ਨਿਕਲਦਾ, ਬਲਕਿ ਆਤਮਾ ਭਾਰੀ ਹੋ ਜਾਂਦੀ ਹੈ। ਇਸ ਲਈ ਹਰ ਗੱਲ ਬਾਪ ਨੂੰ ਸਮਰਪਿਤ ਕਰ ਆਪਣੀ ਆਤਮਾ ਨੂੰ ਪੋਜ਼ੀਟਿਵ ਸੰਕਲਪਾਂ ਨਾਲ ਭਰ ਦਿਓ, ਫਿਰ ਤੁਹਾਡੇ ਹਰ ਸੰਕਲਪ ਸਿੱਧ ਹੋ ਜਾਣਗੇ। ਇਸ ਲਈ ਬੁੱਧੀ ਰਾਹੀਂ ਮੈਂ ਅਤੇ ਮੇਰਾ, ਇਸ ਦਾ ਤਿਆਗ ਕਰਕੇ ਤੇਰਾ ਤੇਰਾ ਕਰਨਾ ਪਵੇਗਾ। ਵੇਖੋ, ਜੇਕਰ ਤੁਹਾਡਾ ਸੰਸਕਾਰ ਸਮੇਂ ਤੋਂ ਪਹਿਲਾਂ ਕੰਮ ਕਰਨ ਦਾ ਹੈ ਅਤੇ ਕਿਸੇ ਹੋਰ ਆਤਮਾ ਦਾ ਸੰਸਕਾਰ ਹੌਲੀ-ਹੌਲੀ ਕੰਮ ਕਰਨ ਦਾ ਹੈ, ਤਾਂ ਤੁਸੀਂ ਮੋਲਡ ਹੋ ਕੇ ਪਾਵਰ ਲਓ। ਸਮੇਂ ਤੋਂ ਪਹਿਲਾਂ ਕੰਮ ਕਰਨਾ ਤੁਹਾਡਾ ਸਾਤਵਿਕ ਸੰਸਕਾਰ ਹੋ ਜਾਵੇਗਾ। ਪਰ ਇਸ ਦੇ ਨਾਲ ਧੀਰਜ ਅਤੇ ਸ਼ਾਂਤੀ ਨੂੰ ਵੀ ਸ਼ਾਮਲ ਕਰੋ ਅਤੇ ਨਾਲ ਹੀ ਸ਼ੁਭ ਭਾਵਨਾ, ਸ਼ੁਭ ਕਾਮਨਾ ਅਰਥਾਤ ਪੋਜ਼ੀਟਿਵ ਸੰਕਲਪ ਰੱਖੋ। ਕੋਈ ਵੀ ਵਿਅਰਥ ਸੰਕਲਪ ਨਹੀਂ ਹੋਣਾ ਚਾਹੀਦਾ। ਯਾਦ ਰੱਖੋ ਕਿ ਤੁਹਾਡੇ ਸੰਕਲਪਾਂ ਵਿੱਚ ਆਉਣ ਵਾਲੀਆਂ ਆਤਮਾ ਦਾ ਪਰਿਵਰਤਨ ਤੁਹਾਡੇ ਆਪਣੇ ਪਰਿਵਰਤਨ ਤੇ ਹੀ ਨਿਰਭਰ ਕਰਦਾ ਹੈ। ਹਮੇਸ਼ਾ ਉਹਨਾਂ ਆਤਮਾ ਦਾ ਧੰਨਵਾਦ ਦੇਣਾ ਚਾਹੀਦਾ ਹੈ, ਦੁਆਵਾਂ ਦੇਣੀਆਂ ਚਾਹੀਦੀਆਂ ਹਨ, ਕਿਉਂਕਿ ਇਹੀ ਆਤਮਾ ਤੁਹਾਨੂੰ ਸੰਪੰਨ ਬਣਾਉਣ ਵਾਲਾ ਸਾਧਨ ਬਣਦੀਆਂ ਹਨ। ਅੱਛਾ, ਪਰਮ ਸ਼ਾਂਤੀ, ਪਰਮ ਸ਼ਾਂਤੀ, ਪਰਮ ਸ਼ਾਂਤੀ।